ਆ ਜਦੋਂ ਅਸੀਂ ਇੱਥੇ ਆਉਂਦੇ ਸੀ ਤਾਂ ਜਿਹੜੇ ਜਿਹੜੀ ਸੰਗਤ ਟਰਮੀਨਲ ਤੱਕ ਦਰਸ਼ਨ ਕਰਨ ਆਉਂਦੀ ਸੀ, ਤਾਂ ਸਾਡੇ ਮਨ ਦਾ ਇਹ ਖਿਆਲ ਸੀ ਔਰ ਸਾਨੂੰ ਅਧਿਕਾਰੀ ਸਾਹਿਬਾਨਾਂ ਨੇ ਵੀ ਇਹ ਕਿਹਾ ਸੀ ਕਿ ਇੱਥੇ ਕਰਤਾਰਪੁਰ ਸਾਹਿਬ ਦਾ ਜਿਹੜਾ ਮਾਡਲ ਉਹ ਲੱਗਣਾ ਚਾਹੀਦਾ ਵੀ ਤੁਸੀਂ ਸੇਵਾ ਕਰਾਓ। ਤਾਂ ਅਸੀਂ ਚਾਰ ਮਹੀਨਿਆਂ ਦੀ ਮਿਹਨਤ ਨਾਲ ਇਹ ਜਿਹੜਾ ਬਹੁਤ ਹੀ ਵਧੀਆ ਜਿਹੜਾ ਮਾਡਲ ਹੈ, ਇੱਕ ਇੱਕ ਚੀਜ਼ ਦਾ ਖਿਆਲ ਰੱਖ ਕੇ ਹੂਬਹੂ ਉਸੇ ਤਰ੍ਹਾਂ ਜਿਹੜਾ ਇਹ ਮਾਡਲ ਤਿਆਰ ਕੀਤਾ ਹੈ। ਤਾਂ ਇਹ ਸੰਗਤ ਦੇ ਵਿੱਚ ਇੱਕ ਵੱਖਰੀ ਖਿੱਚ ਪੈਦਾ ਕਰੇਗਾ ਕਿ ਅਸਲ ਵਿੱਚ ਜਾ ਕੇ ਅਸੀਂ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰੀਏ। ਤੇ ਮੈਂ ਆਪ ਜੀ ਨੂੰ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਅ, ਮਿਤੀ ਸਤਾਈ ਫਰਵਰੀ ਨੂੰ ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਨਿਰੋਲ ਸੇਵਾ ਸੰਸਥਾ ਦੇ ਵੱਲੋਂ ਇੱਕ ਮਹਾਨ ਨਗਰ ਕੀਰਤਨ ਦਾ ਆਯੋਜਨ ਕੀਤਾ ਜਾ ਰਿਹਾ ਹੈ। ਪੰਦਰਵਾਂ ਮਹਾਨ ਨਗਰ ਕੀਰਤਨ ਜੋ ਪੜਾਅ ਦਰ ਪੜਾਅ ਹੁੰਦਾ ਹੋਇਆ ਛੇ ਮਾਰਚ ਨੂੰ ਇਸੇ ਹੀ ਰਸਤੇ ਰਾਹੀਂ ਤੇ ਕਰਤਾਰਪੁਰ ਕੋਰੀਡੋਰ ਰਾਹੀਂ ਸ੍ਰੀ ਕਰਤਾਰਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਜਾ ਕੇ ਸਮਾਪਤ ਹੋਣਾ ਹੈ। ਮੈਂ ਸੰਗਤ ਨੂੰ ਅਪੀਲ ਕਰਦਾ ਕਿ ਬਹੁਤ ਹੀ ਵੱਡੀਆਂ ਵੱਡੀਆਂ ਪ੍ਰਦਰਸ਼ਨੀਆਂ, ਜਿਵੇਂ ਅ, ਨਨਕਾਣਾ ਸਾਹਿਬ ਦਾ ਮਾਡਲ, ਹਰਮੰਦਰ ਸਾਹਿਬ ਦਾ ਮਾਡਲ, ਕਰਤਾ ਪੰਜਾ ਸਾਹਿਬ ਦਾ ਮਾਡਲ, ਕਰਤਾਰਪੁਰ ਸਾਹਿਬ ਦਾ ਮਾਡਲ ਅਤੇ ਹੋਰ ਧਾਰਮਿਕ ਪ੍ਰਦਰਸ਼ਨੀਆਂ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਆ ਉਹ ਸੰਗਤ ਜਿਹੜੀ ਉਹ ਅ, ਨਗਰ ਕੀਰਤਨ ਦੇ ਰੂਪ ਵਿੱਚ ਇੱਥੇ ਪਹੁੰਚ ਰਹੀ ਹੈ। ਤੇ ਜਿੱਥੋਂ ਜਿੱਥੋਂ ਤੋਂ ਵੀ ਨਗਰ ਕੀਰਤਨ ਗੁਜ਼ਰੇਗਾ, ਅ, ਸਾਰੀ ਸੰਗਤ ਨੇ ਵੱਧ ਚੜ੍ਹ ਕੇ ਉਹਦਾ ਸਵਾਗਤ ਕਰਨਾ। ਤੇ ਜਦੋਂ ਛੇ ਮਾਰਚ ਨੂੰ ਇਸ ਰਸਤੇ ਦੇ ਰਾਹੀਂ ਨਗਰ ਕੀਰਤਨ ਜਾਵੇ ਤਾਂ ਇੱਥੇ ਆ ਕੇ ਆਪਾਂ ਵੱਧ ਤੋਂ ਵੱਧ ਸੰਗਤਾਂ ਨਗਰ ਕੀਰਤਨ ਦਾ ਸਵਾਗਤ ਕਰੀਏ ਤੇ ਗੁਰੂ ਮਹਾਰਾਜ ਤੋਂ ਖੁਸ਼ੀਆਂ ਪ੍ਰਾਪਤ ਕਰੀਏ।